ਇਹ ਮੇਰਾ ਵੀਰ ਬਟਾਲੇ ਤੋਂ ਹੀ ਆ, ਸਰਬ ਬਾਕਸਰ, ਜਿਹਦਾ ਕਮੈਂਟ ਆ ਕਿ ਤਿੰਨ ਸਾਲ ਪਹਿਲਾਂ ਮੈਂ ਸਾਊਦੀ ਵਿੱਚ ਡਰਾਈਵਰੀ ਕੀਤੀ ਆ ਤੇ ਜਦੋਂ ਦਾ ਯੂਰਪ ਵਿੱਚ ਆਇਆ, ਕਹਿੰਦਾ ਵੀ ਇੱਥੇ ਲੋਕੀ ਆਪਣੇ ਕੰਮ ਵਾਸਤੇ ਫਾਇਦਾ ਲੈਂਦੇ ਆ। ਸਭ ਤੋਂ ਵੱਧ ਯੂਰਪ ਵਿੱਚ ਚੋਰ, ਠੱਗ, ਰਿਸ਼ਵਤ ਲੈਣ ਵਾਲੇ ਬੈਠੇ ਜਿਹੜੇ ਕੰਮਾਂ ਤੇ ਲਵਾਉਂਦੇ ਆ। ਇਹ ਵੀਰ ਗੱਲ ਇਦਾਂ ਵਾ ਕਿ ਲੋਕਾਂ ਨੂੰ ਇਨਸਾਨੀਅਤ ਭੁੱਲ ਚੁੱਕੀ ਆ, ਲੋਕਾਂ ਦੀ ਜ਼ਮੀਰ ਮਰ ਚੁੱਕੀ ਆ। ਇਹ ਜਿਹੜੇ ਲੋਕ ਆ ਨਾ, ਛੇਤੀ ਅਮੀਰ ਹੋਣ ਦੇ ਚੱਕਰ ਦੇ ਵਿੱਚ ਆਪਣੇ ਫਾਇਦੇ ਵਾਸਤੇ ਘੱਟ ਪੈਸਿਆਂ ਤੇ ਮੁ- ਮੁੰਡਿਆਂ ਨੂੰ ਰੱਖਦੇ ਆ, ਤੰਗ ਪਰੇਸ਼ਾਨ ਕਰਦੇ ਆ, ਉਹਨਾਂ ਦੀ ਜਿਹੜੀ ਆ ਮਜਬੂਰੀ ਦਾ ਫਾਇਦਾ ਉਠਾਉਂਦੇ ਆ। ਇਹ ਵੀਰ ਇੱਥੇ ਦੇ ਪੈਸੇ ਕਮਾ ਲੈਣਗੇ, ਇੱਥੇ ਦੇ ਧੱਕਾ ਕਰ ਲੈਣਗੇ, ਉੱਥੇ ਰੱਬ ਦੀ ਕਚਹਿਰੀ ਵਿੱਚ ਕੁਝ ਨਹੀਂ ਕਰ ਸਕਦੇ। ਸਾਰੇ ਬੰਦੇ ਯੂਰਪ ਦੇ ਮਾੜੇ ਨਹੀਂ ਆ। ਯੂਰਪ ਵਾਲੇ ਬੰਦੇ ਰਿਸਕ ਲੈ ਕੇ ਬੰਦਿਆਂ ਨੂੰ ਕੰਮ ਤੇ ਵੀ ਰੱਖਦੇ ਆ, ਉਹਨਾਂ ਦੀ ਮਦਦ ਵੀ ਕਰਦੇ ਆ। ਬਾਕੀ ਜਿਹੜੇ ਗੰਦੇ ਆਂਡੇ ਆ, ਜਿਹੜੇ ਕੋਈ ਗਲਤ ਆ ਨਾ, ਉਹਨਾਂ ਦੇ ਨਾਲ ਖੁਦ ਨਾ ਜ਼ਿੰਦਗੀ 'ਚ ਇਦਾਂ ਹੋਇਆ ਹੁੰਦਾ। ਉਹ ਆਪਣਾ ਬਦਲਾ ਲੈਣ ਵਾਸਤੇ ਆਪਣੇ ਤੋਂ ਨੀਵਿਆਂ ਨੂੰ ਦਬਾਉਂਦੇ ਆ, ਘੱਟ ਪੈਸੇ ਦਿੰਦੇ ਆ। ਉਹ ਇਹ ਨਹੀਂ ਸੋਚਦੇ ਕਿ ਜਿਹੜੀ ਕਿਸੇ ਦੀ ਮਿਹਨਤ ਦੱਬ ਕੇ ਅਸੀਂ ਆਪਣੇ ਬੱਚਿਆਂ ਦੇ ਢਿੱਡ ਵਿੱਚ ਪਾਉਣ ਦੇ, ਉਹ ਨਿਰੀ ਜ਼ਹਿਰ ਆ। ਇਹ ਵੀਰ ਇਹਨਾਂ ਦਾ ਬੁਰਾ ਹਾਲ ਹੋਣਾ। ਇਹਨਾਂ ਪੰਡਾਂ ਭਰ ਕੇ ਮੇਰਾ ਖਿਆਲ ਉੱਤੇ ਖੜਨੀਆਂ ਨੀਲੀ ਛੱਤ ਵਾਲੇ ਕੋਲ, ਜਿੱਥੇ ਚੱਲਣੀਆਂ ਨਹੀਂ ਗੀਆਂ। ਇਹਨਾਂ ਨੂੰ ਛੱਤੀ ਛੱਤੀ ਬਿਮਾਰੀਆਂ ਲੱਗੀਆਂ, ਇਹਨਾਂ ਨੇ ਪਤਾ ਨਹੀਂ ਕਿਹੜੀਆਂ ਕੋਠੀਆਂ ਪਾਉਣੀਆਂ। ਇਹ ਜਿਹੜੇ ਇਦਾਂ ਦੇ ਲੋਕ ਹੁੰਦੇ ਨਾ ਵੀਰ, ਉਹਨਾਂ ਦਾ ਕੋਈ ਦੀਨ ਮਾਨ ਨਹੀਂ ਹੁੰਦਾ। ਉਹਨਾਂ ਨੂੰ ਦਰਗਾਹ 'ਚ ਵੀ ਢੋਈ ਨਹੀਂ ਮਿਲਦੀ। ਉੱਥੇ ਜਾ ਕੇ ਲੰਗਰ ਲਾਉਣਗੇ, ਉੱਥੇ ਜਾ ਕੇ ਦਿਖਾਵੇ ਕਰਨਗੇ, ਤੁਹਾਡੇ ਪੈਸੇ ਵਿਆਹਾਂ 'ਚ ਸੁੱਟਣਗੇ, ਤੁਹਾਡੇ ਪੈਸਿਆਂ ਦੇ ਨਾਲ ਕਬੱਡੀਆਂ ਕਰਾਉਣਗੇ, ਤੁਹਾਡਿਆਂ ਪੈਸਿਆਂ ਦੇ ਨਾਲ ਸ਼ੋਅ ਅਪ ਕਰਨਗੇ। ਪਰ ਇੱਕ ਗੱਲ ਆ, ਇਹ ਜਿਹੜੇ ਧੱਕੇ ਸਰਬ ਸਿਆਂ ਤੈਨੂੰ ਅੱਜ ਪੈ ਗਏ ਆ ਨਾ, ਬੰਦਾ ਬਣ ਜਾਏਗਾ, ਅੱਗੇ ਰਹਿਣਾ ਸਿੱਖ ਲਏਗਾ। ਯੂਰਪ ਦੀ ਸਭ ਤੋਂ ਵੱਡੀ ਗੱਲ ਇਹ ਆ ਕਿ ਬੰਦੇ ਨੂੰ ਜਿੰਨੀ ਜਿੰਨੀ ਠੋਕਰ ਪਈ ਜਾਂਦੀ, ਓਨੀ ਓਨੀ ਅਕਲ ਆਈ ਜਾਂਦੀ ਆ। ਇੱਥੇ ਮੈਂ ਇੱਕੋ ਗੱਲ ਕਹਿਣ ਲੱਗਾ, ਇੱਥੇ ਸੌ ਕਮੈਂਟ ਆ ਜਾਣਾ, ਜਿੰਨਾ ਜਿੰਨਾ ਭਰਾਵਾਂ ਦੇ ਨਾਲ ਧੱਕਾ ਹੋਇਆ ਜਾਂ ਜਿਨ੍ਹਾਂ ਦੇ ਪੈਸੇ ਮਾਰੇ ਗਏ ਆ ਜਾਂ ਜਿਨ੍ਹਾਂ ਭਰਾਵਾਂ ਨੂੰ ਲੱਗਦਾ ਕਿ ਸਾਡੇ ਨਾਲ ਮਾਲਕਾਂ ਨੇ ਇਦਾਂ ਕੀਤੀ, ਉਹ ਕਮੈਂਟ ਕਰਿਓ। ਆ ਚੈੱਕ ਕਰ ਲਈ, ਤੇਰੇ ਤੋਂ ਵੱਧ ਵੱਧ ਦੁਖੀ ਬੰਦੇ ਬੈਠੇ ਆ। ਤੇ ਬਾਕੀ ਸੱਜਣਾ ਰਹੀ ਗੱਲ ਸਾਡੀ, ਮੇਰੇ ਖੁਦ ਦੇ ਦਸ ਤੋਂ ਪੰਦਰਾਂ ਹਜ਼ਾਰ ਯੂਰੋ ਵੱਧ ਹੀ ਉਹ ਕਈ ਮਰੇ ਆ। ਪਰ ਕਹਿੰਦੇ ਆ ਨਾ, ਚੋਰ ਲੱਖ ਚੋਰੀਆਂ ਕਰ ਲੇ ਪਰ ਉਹਦੇ ਘਰ ਦਾ ਦੀਵਾ ਨਹੀਂ ਬਲਦਾ। ਤੇ ਤੁਹਾਡੀ ਜਿਹੜੀ ਮਿਹਨਤ ਆ ਨਾ, ਉਹਦੇ ਨਾਲ ਬਹੁਤ ਕੁਝ ਬਣ ਜਾਣਾ। ਸਬਰ ਰੱਖ ਸੋਹਣਿਆ, ਇਹਨਾਂ ਗੰਦਿਆਂ ਬੰਦਿਆਂ ਦਾ ਕੁਛ ਨਹੀਂ ਬਣਨਾ, ਇਹਨਾਂ ਨੂੰ ਲਾਹਨਤਾਂ ਹੀ ਪੈਣੀਆਂ। ਛੱਤੀ ਛੱਤੀ ਇਹਨਾਂ ਨੂੰ ਬਿਮਾਰੀਆਂ ਲੱਗੀਆਂ ਤੇ ਐਂਡ ਤੇ ਜਾ ਕੇ ਇਹਨਾਂ ਦੇ ਬੱਚੇ ਵੀ ਇਹਨਾਂ ਨੂੰ ਘਰੋਂ ਕੱਢ ਦਿੰਦੇ ਆ, ਹੇਮ ਵਾਲੇ ਵੀ ਨਹੀਂ ਸਾਂਭਦੇ। ਤੇ ਜਿਹੜੇ ਗੱਲਿਆਂ 'ਚ ਪੈਸੇ ਪਏ ਆ ਨਾ, ਉਹ ਬਿਮਾਰੀਆਂ ਤੇ ਲੱਗ ਜਾਂਦੇ ਆ, ਐਦਾਂ ਮੁੱਕ ਮੱਕ ਜਾਂਦਾ। ਇੱਕ ਗੱਲ ਯਾਦ ਰੱਖਿਓ, ਇਹ ਨਸੀਹਤ ਹੁੰਦੀ ਆ, ਜਦੋਂ ਤੁਹਾਡੇ ਨਾਲ ਕੋਈ ਧੱਕਾ ਕਰਦਾ ਨਾ, ਸਮਝ ਲਓ ਕਿ ਤੁਹਾਡੇ ਦਿਨ ਬਦਲਣ ਵਾਲੇ ਆ। ਤੁਹਾਡੇ ਨਾਲ ਕੋਈ ਨਹੀਂ ਖੜਦਾ, ਉਹ ਨੀਲੀ ਛੱਤ ਵਾਲਾ ਖੜਿਆ ਹੁੰਦਾ। ਤੇ ਇਹੋ ਜਿਹੇ ਜਿਹੜੇ ਬੰਦੇ ਹੁੰਦੇ ਆ ਨਾ, ਇਹਨਾਂ ਦਾ ਬਹੁਤ, ਇਹਨਾਂ ਨੂੰ ਜਨਾਨੀਆਂ ਵੀ ਛਿੱਤਰ ਹੀ ਮਾਰਦੀਆਂ। ਇਹਨਾਂ ਨੂੰ ਆਪਣੇ ਆਪ ਤੋਂ ਵੀ ਖੌਫ ਆਉਂਦਾ ਜਦੋਂ ਸ਼ੀਸ਼ੇ 'ਚ ਮੂੰਹ ਵੇਖਦੇ ਕਿ ਮੈਂ ਕਿੱਡਾ ਪਾਪੀ ਆ, ਮੈਂ ਕਿਹੜੀਆਂ ਪੰਡਾਂ ਭਰਨ ਡਿਆ, ਮੈਂ ਕਿਹੜੇ ਰਸਤੇ 'ਤੇ ਚੱਲਣ ਡਿਆ। ਬਾਕੀ ਯੂਰਪ ਵਿੱਚ ਸਾਰੇ ਮਾੜੇ ਨਹੀਂ ਮੇਰੇ ਵੀਰ, ਰਿਸਕ ਵੀ ਬੜਾ ਲੈਂਦੇ ਆ ਲੋਕ ਕੰਮਾਂ 'ਤੇ ਰੱਖਣ ਦਾ ਜਾਂ ਕਿੱਦਾਂ। ਜਿਹੜੇ ਨਵੇਂ ਮੁੰਡੇ ਆਉਂਦੇ ਆ, ਕੁਝ ਨਹੀਂ ਸਹੀ ਤਰੀਕੇ ਨਾਲ ਚੱਲਦੇ ਜਾਂ ਕੁਝ ਕੰਮ ਜਿਹੜੇ ਇੱਥੇ ਯੂਰਪ ਦੇ ਆ, ਭਾਂਡੇ ਮਾਂਜਣ ਦਾ, ਮਿਸਤਰੀਆਂ ਦਾ ਜਾਂ ਭਾਰੇ ਕੰਮ ਆ, ਆਪਣੇ ਮੁੰਡੇ ਵੀ ਕੰਨੀ ਕਤਰਾਉਂਦੇ ਆ, ਆਪਣੇ ਮੁੰਡੇ ਵੀ ਅਗਾੜੀ ਜਵਾਬ ਦਿੰਦੇ ਆ। ਜੇ ਕਿਸੇ ਮਾਲਕ ਨੂੰ ਜੁਰਮਾਨਾ ਹੁੰਦਾ ਨਾ ਵੀਰ, ਤੇ ਉਹਦਾ ਕੱਚਾ ਬੰਦਾ ਕੋਈ ਪੈਸਾ ਨਹੀਂ ਤਾਰਦਾ। ਪਰ ਜੇ ਕੋਈ ਬਿਨਾਂ ਵਜ੍ਹਾ ਤੋਂ ਪੈਸੇ ਮਾਰਦਾ, ਬਿਨਾਂ ਵਜ੍ਹਾ ਤੋਂ ਤੰਗ ਪਰੇਸ਼ਾਨ ਕਰਦਾ, ਇਹ ਸੋਚ ਲਿਓ ਕਿ ਉਹ ਕੀਤਾ ਉਹਨੇ ਆਪਣਾ ਆਪੇ ਪਾਉਣਾ। ਇੱਥੇ ਮਲਕ ਭਾਗੋ ਤੇ ਭਾਈ ਲਾਲੋ ਦੀ ਕਾਹਤੋਂ ਗੱਲ ਚੱਲਦੀ ਵੀ ਇੱਕ ਬੰਨੇ ਲਹੂ ਨੁੱਚੜਿਆ ਸੀ, ਇੱਕ ਬੰਨੇ ਦੁੱਧ ਨੁੱਚੜਿਆ ਸੀਗਾ। ਇਹ ਲਹੂ ਨਿਚੋੜਨ ਵਾਲੇ ਬੈਠੇ ਆ, ਲਹੂ ਪੀਣ ਵਾਲੇ ਬੈਠੇ ਆ। ਪਰ ਸੋਹਣਿਆ, ਅਮਰੀਕਾ, ਕੈਨੇਡਾ ਹਰ ਇੱਕ ਥਾਂ ਹੈਗੇ ਆ ਤੇ ਬਣਿਆ ਕਿਸੇ ਦਾ ਵੀ ਕੁਛ ਨੀਗਾ। ਅਖੀਰ ਪਾਰਕਾਂ 'ਚ ਰੁਲਦੇ ਵੇਖੇ ਆ, ਅਖੀਰ ਧੱਕੇ ਖਾਂਦੇ ਵੇਖੇ ਆ, ਅਖੀਰ ਜਾ ਕੇ ਗੁਰਦੁਆਰਿਆਂ 'ਚ ਅਰਦਾਸਾਂ ਕਰਾਉਂਦੇ ਕਿ ਮਹਾਰਾਜ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਮਾਫ ਕਰੀਂ। ਲੰਬੀਆਂ ਲੰਬੀਆਂ ਅਰਦਾਸਾਂ ਕਰਦੇ ਆ। ਤੇ ਜੇ ਕਿਤੇ ਕੋਈ ਇਹੋ ਜਿਹਾ ਬੰਦਾ ਸੁਣ ਡਿਆ ਨਾ, ਜਿਹੜਾ ਧੱਕਾ ਕਰਦਾ ਰਿਹਾ, ਜਿਹਨੂੰ ਆਪਣੇ ਆਪ ਤੇ ਪਛਤਾਵਾ, ਜਾਓ ਕਿਸੇ ਗਰੀਬ ਦਾ ਭਲਾ ਕਰ ਲਓ, ਜਾਓ ਆਪਣੀਆਂ ਗਲਤੀਆਂ ਬਖਸ਼ਾ ਲਓ। ਪਰ ਸਰਬਵੀਰ ਬਟਾਲੇ ਵਾਲਿਆ, ਇੱਕ ਗੱਲ ਨੋਟ ਰੱਖੀਂ, ਜਿਹੜੀਆਂ ਤੇਰੇ ਕੋਲ ਗਲਤੀਆਂ, ਤੇਰੇ ਨਾਲ ਕਿਸੇ ਨੇ ਧੱਕਾ ਕੀਤਾ ਨਾ, ਜਾਂ ਅੱਗੇ ਆਉਣ ਵਾਲੀ ਜ਼ਿੰਦਗੀ ਵਿੱਚ ਤੂੰ ਵੀ ਕਿਸੇ ਨਾਲ ਇੱਦਾਂ ਨਾ ਕਰੇਂਗਾ, ਆਉਣ ਵਾਲੀ ਜ਼ਿੰਦਗੀ ਵਿੱਚ ਤੂੰ ਵੀ ਕਿਤੇ ਸੇਵਾ ਕਰੇਂਗਾ, ਤੂੰ ਵੀ ਕਿਸੇ ਦਾ ਭਲਾ ਕਰੇਂਗਾ। ਇਹ ਟਾਈਮ ਚੇਤੇ ਰੱਖਣ ਵਾਲੇ ਹੁੰਦੇ ਆ। ਕਈ ਇਹੋ ਜਿਹੇ ਟਾਈਮ ਹੁੰਦੇ ਚੰਗਿਆਂ। ਇੱਥੇ ਤੇ ਕੋਈ ਰਿਸ਼ਤੇਦਾਰ ਵੀਰ ਆ ਜੇ ਨਾ, ਤੇ ਸਕੀਆਂ ਮਾਸੀਆਂ, ਭੂਆ, ਚਾਚੇ ਮੂੰਹ ਫੇਰ ਜਾਂਦੇ ਕਿ ਭਾਈ ਮੇਰੇ ਮੈਂ ਤੈਨੂੰ ਨਹੀਂ ਸਾਂਭ ਸਕਦਾ, ਇੱਥੇ ਜਰਮਨ ਦੇ ਕਾਨੂੰਨ ਇੱਦਾਂ ਦੇ ਆ, ਇੱਥੇ ਫਲਾਣੇ ਕਾਨੂੰਨ ਇੱਦਾਂ ਦੇ ਆ। ਮੇਰੇ ਕੋਲ ਕਈ ਸਬੂਤ ਪਏ ਆ, ਜਿਹੜੀਆਂ ਕੁੜੀਆਂ ਅਜੇ ਰੁਲਦੀਆਂ, ਉੱਥੋਂ ਸੱਦ ਲੈਂਦੇ ਆ, ਆ ਜਾ ਪੁੱਤ ਇਟਲੀ, ਨੌ ਮਹੀਨੇ ਵਾਲੇ ਤੇ ਸਾਂਭ ਲਾਂਗੇ। ਬਾਅਦ ਚ ਇੰਨੇ ਕੁ ਮੁੰਡੇ ਵਿਲਕਦੇ ਵੇਖਿਆ, ਕੋਈ ਗੱਲ ਕਰਨ ਵਾਲੀ ਨਹੀਂ ਗੀ। ਨਾਨਕ ਦੁਖੀਆ ਸਭ ਸੰਸਾਰ। ਜਪਜੀ ਸਾਹਿਬ ਦਾ ਪਾਠ ਕਰੋ, ਬਾਬੇ ਦੀਪ ਸਿੰਘ ਅਗਾੜੀ ਅਰਦਾਸ ਕਰੋ। ਇਹ ਗੱਡੀਆਂ, ਇਹ ਕਾਰਾਂ, ਕੋਠੀਆਂ, ਇਹ ਸਾਰਾ ਕੁਝ ਉਹਨਾਂ ਦੀ ਬਦੌਲਤ ਆ। ਕਿਸੇ ਦਾ ਹੱਕ ਮਾਰ ਕੇ ਕੁਛ ਨਹੀਂ ਬਣ ਚੱਲਿਆ। ਗੁਰਬਾਣੀ ਵਿੱਚ ਲਿਖਿਆ ਨਾ, ਹੱਕ ਪਰਾਇਆ ਨਾਨਕਾ, ਜਾਂ ਗਾਂ ਖਾ ਲਈ ਜਾਂ ਸੂਰ ਖਾ ਲਿਆ, ਇਹ ਚੀਜ਼ ਖਾਣ ਵਾਲੀ ਗੱਲ ਹੁੰਦੀ ਆ। ਆਪਣੇ ਬੱਚਿਆਂ ਨੂੰ ਥੋੜ੍ਹਾ ਖਵਾ ਲਓ, ਹੱਕ ਦਾ ਖਵਾ ਲਓ। ਉਹਨਾਂ ਦੇ ਕਰਮਾਂ ਦੇ ਵਿੱਚ ਜੋ ਲਿਖਿਆ, ਸਾਨੂੰ ਕਿਉਂ ਵੱਡੀਆਂ ਵੱਡੀਆਂ ਦੀ ਪਈ? ਜੋ ਸਾਡੇ ਕਰਮਾਂ ਦੇ ਵਿੱਚ ਲਿਖਿਆ, ਜੇ ਰੱਬ ਤੇ ਸਾਨੂੰ ਯਕੀਨ ਆ, ਸਾਨੂੰ ਮਿਲ ਹੀ ਜਾਣਾ। ਕੋਈ ਇੱਕ ਦਿਨ ਇਦਾਂ ਦਾ ਆਉਣਾ, ਗੱਡੀਆਂ, ਕਾਰਾਂ, ਕੋਠੀਆਂ, ਇਹ ਹਰ ਚੀਜ਼ ਸੋਹਣਿਆ ਇੱਥੇ ਪਈ ਰਹਿ ਜਾਣੀ ਆ। ਜਿਸ ਜਦੋਂ ਇਸ ਬੰਦੇ ਇਸ ਚੀਜ਼ ਦੀ ਸਮਝ ਆ ਗਈ ਨਾ ਬੰਦੇ ਨੂੰ ਕਿ ਮੇਰਾ ਲੇਖਾ ਜੋਖਾ ਹੋਣਾ ਵਾ, ਮੈਨੂੰ ਚਾਰ ਬੰਦਿਆਂ ਨੇ ਮੜੀਆਂ 'ਚ ਛੱਡ ਕੇ ਆਉਣਾ ਵਾ, ਮੇਰੇ ਵਹੀ ਖਾਤੇ ਇੱਥੇ ਪੈ ਜਾਣੇ ਪਏ ਰਹਿ ਜਾਣੇ ਆ, ਮੇਰੇ ਪਿਓ ਨੇ ਕੁਝ ਨਹੀਂ, ਦਾਦੇ ਕੁਝ ਨਹੀਂ ਕੱਢਿਆ ਤੇ ਮੈਂ ਕੀ ਲੈ ਚੱਲਿਆ, ਮੈਂ ਦੋ ਟਾਈਮ ਦੀ ਰੋਟੀ ਖਾਣੀ ਆ। ਤੇ ਦੋ ਟਾਈਮ ਦੀ ਰੋਟੀ ਕਮਾਉਣ ਵਾਸਤੇ ਅਗਲਾ ਜੀ ਆਇਆ, ਪੈਸੇ ਚੁੱਕ ਕੇ ਆਇਆ, ਪਿੱਛੇ ਉਹਦੇ ਕਿੰਨੀਆਂ ਅਰਦਾਸਾਂ ਹੋਣਗੀਆਂ। ਇਹ ਆਦਮਖੋਰ ਬਣ ਚੁੱਕੇ ਲੋਕ, ਪੈਸੇ ਦੀ ਭੁੱਖ ਵੱਧ ਚੁੱਕੀ ਆ, ਪੈਸੇ ਦੀ ਲੋੜ ਵੱਧ ਚੁੱਕੀ ਆ। ਪਿੱਛੋਂ ਜਨਾਨੀਆਂ ਨੇ ਪ੍ਰੈਸ਼ਰ ਪਾਏ ਹੁੰਦੇ, ਸਾਨੂੰ ਕੱਪੜਾ ਚਾਹੀਦਾ, ਸਾਨੂੰ ਸੋਨਾ ਚਾਹੀਦਾ, ਸਾਨੂੰ ਚੰਗੇ ਜੁੱਤੀਆਂ ਚਾਹੀਦੀਆਂ, ਸਾਨੂੰ ਚੰਗਾ ਘਰ ਚਾਹੀਦਾ। ਡਿਮਾਂਡਾਂ ਵੱਧ ਗਈਆਂ। ਡਿਮਾਂਡਾਂ ਪੂਰੀਆਂ ਕਰਨ ਵਾਸਤੇ ਕੋਈ ਚੋਰੀ ਕਰ ਰਿਹਾ, ਕੋਈ ਠੱਗੀ ਕਰ ਰਿਹਾ, ਕੋਈ ਕਈ ਕੁਝ ਹੋ ਰਿਹਾ ਇਸ ਦੁਨੀਆ ਤੇ ਵੀਰ। ਪਰ ਰੱਬ ਮਹਾਰਾਜ ਸੱਚੇ ਪਾਤਸ਼ਾਹ ਸਾਰਾ ਕੁਝ ਵੇਂਹਦਾ। ਇਹਨਾਂ ਦੇ ਭੂਤਾਂ ਵਰਗੇ ਚਿਹਰੇ ਹੋ ਚੁੱਕੇ ਆ, ਇਹਨਾਂ ਦੇ ਚਿਹਰੇ ਡਰਾਉਣੇ ਹੋ ਚੁੱਕੇ ਆ। ਇਹਨਾਂ ਨੂੰ ਸੁਪਨਿਆਂ ਦੇ ਵਿੱਚ ਵੀ ਨੀਂਦਾਂ ਨਹੀਂ ਆਉਂਦੀਆਂ, ਹਾਏ ਹਾਏ ਮੇਰੇ ਰੈਸਟੋਰੈਂਟ, ਹਾਏ ਮੇਰਾ ਕਾਰੋਬਾਰ, ਹਾਏ ਮੇਰੀਆਂ ਗੱਡੀਆਂ, ਹਾਏ ਮੇਰੇ ਕੋਠੀਆਂ, ਹਾਏ ਹਾਏ ਕਰਦਿਆਂ ਮੁੜ ਕੇ ਇਹਨਾਂ ਜੂਨਾਂ, ਸੱਪ ਦੀ ਜੂਨੇ ਪੈਣਾ, ਕਿਸੇ ਨੇ ਕੁੱਤੇ ਦੀ ਜੂਨੇ ਪੈਣਾ, ਕਿਸੇ ਨੇ ਬਾਗੜ ਬਿੱਲੇ ਦੀ ਜੂਨੇ ਪੈਣਾ। ਰੱਬ ਨੇ ਹਿਸਾਬ ਕਰਨਾ, ਚੁਰਾਸੀ ਲੱਖ ਜੂਨ ਇੱਥੇ ਹੀ ਆ। ਹੈਂ, ਉਹ ਮਹਾਰਾਜ ਨਾ ਕਰੇ ਵੀ ਕਿਸੇ ਸੀਸ ਲੈਣੀ ਬਹੁਤ ਔਖੀ ਆ, ਬਦ ਸੀਸਾਂ ਨੇ ਚੌਵੀ ਘੰਟੇ ਚੱਲਣ ਡਈਆਂ। ਮਿਹਨਤ ਕਰੋ ਮੇਰੇ ਵੀਰ, ਕਮਾਈ ਕਰੋ ਮੇਰੇ ਵੀਰ। ਜੇ ਅੱਜ ਦਿਨ ਆ, ਅੱਜ ਰਾਤ ਆ ਤੇ ਕੱਲ੍ਹ ਨੂੰ ਦਿਨ ਚੜ੍ਹਨਾ, ਚੌਵੀਆਂ ਘੰਟਿਆਂ ਬਾਅਦ ਸਮਾਂ ਬਦਲਦਾ ਹੁੰਦਾ। ਪਰ ਇੱਕ ਚੀਜ਼ ਹੈਗੀ ਵੀਰ, ਕਦ ਕਦੇ ਤੂੰ ਵੀ ਲੋਕਾਂ ਨੂੰ ਸਲਾਹਾਂ ਦੇਵੇਂਗਾ। ਆ ਐਵੇਂ ਤਾਂ ਨਹੀਂ ਟਿਕਟੋਕ ਤੇ ਬੋਲੀ ਜਾਂਦੇ, ਐਵੇਂ ਤਾਂ ਨਹੀਂ ਫੇਸਬੁੱਕਾਂ ਤੇ ਅਸੀਂ ਵੀਡੀਓ ਪਾਉਂਦੇ ਆ, ਬੋਲਦੇ ਆ, ਧੱਕੇ ਸਾਡੇ ਨਾਲ ਵੀ ਹੋਏ ਜਾਂਦੇ ਆ, ਸਕੇ ਆਪਣੇ ਮੂੰਹ ਫੇਰ ਜਾਂਦੇ ਵੀਰ। ਉਹ ਤੁਸੀਂ ਅੱਜ ਜ਼ਮਾਨਾ ਇਦਾਂ ਦਾ ਆ ਗਿਆ ਵੀਰ, ਕੋਈ ਤਰੱਕੀ ਕਰਦੇ ਨਾ ਹੁੱਬ ਹੁੱਬ ਕੇ ਕਿਸੇ ਨੂੰ ਦੱਸਣ ਦੀ ਲੋੜ ਨਹੀਂ ਆ। ਜਿਹੜਾ ਸੁਣ ਡਿਆ ਨਾ ਉਹ ਕਹਿੰਦਾ ਵੀ ਤੂੰ ਤੇਰੇ ਕੋਲ ਹੈਗਾ, ਮੇਰੇ ਕੋਲ ਕਿਉਂ ਨਹੀਂ ਹੈਗਾ, ਤੂੰ ਕਰ ਕਿੱਦਾਂ ਲਿਆ। ਇਹ ਦੰਦ ਕਥਿਆ ਬੰਦੇ ਨੂੰ ਵੱਢ ਕੇ ਰੱਖ ਦਿੰਦੀ ਆ। ਜਿਹੜਾ ਹਾਲਾਤ ਚੱਲਣ ਦੇ ਨਾ ਅੱਜ ਸਾਡੇ ਲੋਕਾਂ ਦੇ, ਇੱਥੇ ਨਰਕਾਂ ਨੂੰ ਜਾਣ ਵਾਲੀਆਂ ਗੱਲਾਂ ਹੋਈਆਂ। ਇੱਥੇ ਲੋਕ ਇੰਨੀ ਕੁ ਜ਼ਮੀਰ ਮਰ ਚੁੱਕੀ ਆ ਕਿ ਬਾਊ ਤੂੰ ਤੇ ਇੱਕ ਕੰਮ ਕਰਨ ਵਾਲਾ ਬੰਦਾ, ਲੋਕੀ ਗੋਲਕਾਂ ਨੂੰ ਨਹੀਂ ਛੱਡਣ ਦੇ।
ਉਹ ਲੋਕੀ ਮਰਿਆਂ ਦੇ ਪੈਸੇ ਖਾਈ ਜਾਂਦੇ ਆ, ਲੋਕੀ ਆ ਸੇਵਾ ਸੁਸਾਇਟੀਆਂ ਬਣਾ ਕੇ ਪੈਸੇ ਖਾਈ ਜਾਂਦੇ ਆ। ਝੂਠ ਜਗਤ ਵਿੱਚ ਹੋ ਗਿਆ ਪ੍ਰਧਾਨ ਮੇ ਲਾ ਲਓ, ਝੂਠ ਇਸ ਟਾਈਮ ਜਗਤ ਵਿੱਚ ਪ੍ਰਧਾਨ ਆ। ਬਹੁਤ ਕੁਝ ਦੁਨੀਆ ਤੇ ਹੋਣ ਡਿਆ ਬਾਊ, ਕੱਲੀ ਤੇਰੇ ਇਸ ਛੋਟੀ ਜਿਹੀ ਗੱਲ ਨੇ ਚੱਲ ਤੇਰਾ ਦਿਲ ਦੁਖਾਇਆ, ਪਰ ਬੜੀਆਂ ਬੜੀਆਂ ਤਗੜੀਆਂ ਗੱਲਾਂ ਹੋ ਜਾਂਦੀਆਂ। ਇੱਥੇ ਦੇ ਪੇਪਰਾਂ ਦਾ ਝਾਂਸਾ ਦੇ ਕੇ ਲੋਕ ਪੈਸੇ ਖਾ ਜਾਂਦੇ ਆ, ਇੱਥੇ ਦੇ ਪੱਕੇ ਕਰਾਉਣ ਦੇ ਚੱਕਰ ਵਿੱਚ ਪੈਸੇ ਖਾ ਜਾਂਦੇ ਆ। ਇੱਥੇ ਸਕੇ ਰਿਸ਼ਤੇਦਾਰ ਜਿਹੜੇ ਨਾ, ਇਟਲੀ ਵਾਲੇ ਨੂੰ ਪੁੱਛ ਕੇ ਵੇਖੀ, ਆ ਜਾਓ ਵੀ ਤੁਹਾਡਾ ਨੌ ਮਹੀਨੇ ਦਾ ਵੀਜ਼ਾ ਲਵਾ ਦਿੰਦੇ, ਕਿੰਨਾ? ਬਾਰਾਂ ਲੱਖ, ਤੇਰਾਂ ਲੱਖ। ਉਹ ਫੇਰ ਬੰਦਾ ਕੱਚੇ ਦਾ ਕੱਚਾ ਉੱਥੇ ਇਟਲੀ ਦੇ ਵਿੱਚ। ਜਿਹੜੇ ਸੋਸ਼ਲ ਮੀਡੀਆ ਤੇ ਸੱਚਾਈ ਦੱਸਣ ਨੂੰ ਬੜਾ ਜੀ ਕਰਦਾ ਆ, ਜਿਨ੍ਹਾਂ ਦੀਆਂ ਦੁਕਾਨਾਂ ਬੰਦ ਹੋ ਜਾਣੀਆਂ ਆ, ਜਿਨ੍ਹਾਂ ਦਾ ਕਾਰੋਬਾਰ ਬੰਦ ਹੋ ਜਾਣਾ, ਥੱਲੇ ਮੈਨੂੰ ਗਾਲਾਂ ਦੇਣੀਆਂ ਵੀ ਤੂੰ ਭੌਂਕਣ ਡਿਆ, ਤੂੰ ਬਕਵਾਸ ਕਰਨ ਡਿਆ, ਤੂੰ ਤੈਨੂੰ ਕੌਡੀ ਦੀ ਅਕਲ ਨਹੀਂ, ਤੇਰੀ ਸ਼ਕਲ ਚੰਗੀ ਨਹੀਂ, ਤੇਰਾ ਜੇ ਨਹੀਂ, ਤੇਰਾ ਵੋ ਨਹੀਂ। ਪਰ ਸੋਹਣਿਆ ਬੜੇ ਮੁੱਦੇ ਪਏ ਆ, ਚਲੋ ਅਸੀਂ ਚੁੱਪ ਬੈਠੇ ਆ, ਪਰ ਦਿਲ ਵੱਡਾ ਰੱਖ ਕੇ ਜੀ, ਪੈਸੇ ਆਉਂਦੇ ਜਾਂਦੇ ਰਹਿਣੇ ਆ। ਗੁਰੂ ਨਾਨਕ ਜਾਣਾ, ਗੁਰੂ ਨਾਨਕ ਸਾਹਿਬ ਤੇਰੇ ਨਾਲ ਆ, ਤਗੜਾ ਹੋ ਕੇ ਮਿਹਨਤ ਕਰ ਵੀਰ, ਇਹਨਾਂ ਦੀ ਕਿਹੜੀ ਗੱਲ ਆ, ਤੇਰੇ ਪੈਰਾਂ 'ਚ।